khalsa ਸੋਈ ਜੋ ਨਿੰਦ ਤਿਆਗੇ, ਹਨਾ, khalsa ਸੋਈ ਜੋ ਪੰਚ ਕੋ ਮਾਰੇ। ਇੱਥੇ ਖਾਲਸੇ ਤੇ ਤਾਂ ਕ੍ਰੋਧ ਐ ਹਾਵੀ ਹੋਇਆ ਹੁੰਦਾ, ਪੁੱਛੋ ਹੀ ਨਾ ਤੁਸੀਂ, ਉਹ khalsa ਦੱਸੀ ਜਾਂਦਾ ਆਪਦੇ ਆਪ ਨੂੰ। ਸਿੰਘ ਆ, ਉਹ ਦੂਜੇ ਦੀ ਰਾਖੀ ਕਰਨ ਲਈ ਆ ਬਣਿਆ, ਹਨਾ, ਵੀ ਉਹ ਜ਼ੁਲਮ ਨਹੀਂ ਹੋਣ ਦਊਗਾ। ਇੱਥੇ ਤਾਂ ਸਿੰਘ ਜ਼ੁਲਮ ਕਰੀ ਜਾਂਦੇ ਆ। ਮੈਨੂੰ ਉਹ ਸਭ ਤੋਂ ਜ਼ਿਆਦਾ ਪਰੇਸ਼ਾਨ ਕਰਦੀ ਆ ਚੀਜ਼, ਕਿਉਂਕਿ ਗੁਰੂ ਸਾਹਿਬ ਨੇ ਨਾ, ਮੈਂ ਮਤਲਬ ਸ਼ਾਇਦ ਬੀਇੰਗ ਫਰੋਮ sikh family, ਤਾਂ ਮੈਂ ਐਕਸਪੈਕਟ ਕਰਦੀ ਆ ਕਿ ਜਿਹੜਾ ਗੁਰੂ ਦਾ ਸਿੱਖ ਆ ਨਾ, ਉਹ ਪਰਫੈਕਟ ਹੋਣਾ ਚਾਹੀਦਾ। ਤੇ ਜਦੋਂ ਪਰਫੈਕਟ ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਵਿੱਚ, ਪਰਫੈਕਟ ਕਾਈਂਡਨੈਸ ਦੇ ਵਿੱਚ, ਜ਼ੁਲਮ ਨੂੰ ਰੋਕਣ ਦੇ ਵਿੱਚ, ਔਰ ਪਿਆਰ ਦੀ ਮੂਰਤ, ਸਰਬੱਤ ਦਾ ਭਲਾ ਮੰਗਣ ਵਾਲਾ, ਜਿਹਦੇ ਵਿੱਚ ਨਫ਼ਰਤ ਹੈ ਨਹੀਂ ਗੀ।
ਪਰ ਅੱਜ ਕੱਲ੍ਹ ਤਾਂ ਗੱਲ ਅੱਜ ਕੱਲ੍ਹ ਤਾਂ ਗੱਲ ਹੀ ਸਟਾਰਟ ਵਾਇਲੈਂਸ ਤੋਂ ਹੁੰਦੀ ਆ।
ਮੈਂ ਉਹੀ ਗੱਲ ਉੱਥੇ ਹੀ ਆ ਰਹੀ ਆ ਨਾ। ਮੈਨੂੰ ਇਹ ਸਭ ਤੋਂ ਜ਼ਿਆਦਾ ਪਰੇਸ਼ਾਨ ਕਰਦੀ ਆ ਕਿ ਇੱਕ ਸਿੱਖ ਦੀ ਇਮੇਜ ਬਹੁਤ ਕਾਈਂਡਨੈਸ ਵਾਲੀ ਆ, ਉਹ ਜ਼ੁਲਮ ਦੇ ਖਿਲਾਫ ਲੜਨ ਵਾਲੀ ਆ, ਬਟ ਉਹਨੂੰ ਜਿਹੜਾ ਬਣਾ ਦਿੱਤਾ ਗਿਆ ਆ ਜਾਂ ਜਿਵੇਂ ਪ੍ਰੈਜ਼ੈਂਟ ਕੀਤਾ ਜਾਂਦਾ, ਗੰਦੀਆਂ ਗਾਲਾਂ ਕੱਢਣ ਵਾਲਾ ਆਪਦੇ ਆਪ ਨੂੰ ਸਿੱਖ ਕੌਮ ਦਾ ਰਾਖਾ ਸਮਝੀ ਜਾਂਦਾ, ਆਪਣੀ ਧੀ ਨੂੰ ਕੋਹ ਕੋਹ ਕੇ ਮਾਰਨ ਵਾਲਾ ਸਿੱਖ ਕੌਮ ਦਾ ਸੂਰਮਾ ਬਣੀ ਬੈਠਾ ਆ, ਗੁਰੂ ਘਰ ਦੇ ਵਿੱਚ ਲੰਗਰ ਛਕਣ ਆਇਆ ਨੰਗੇ ਸਿਰ ਆਏ ਨੂੰ ਕੁੱਟ ਮਾਰ ਕੇ ਭਜਾਉਣ ਵਾਲਾ ਆਪਣੇ ਆਪ ਨੂੰ ਸਿੱਖ ਅਸੂਲਾਂ ਦਾ ਰਾਖਾ ਸਮਝੀ ਜਾਂਦਾ ਆ। ਨਹੀਂ ਹੈਗਾ ਇਹ। ਤੇ ਜਦੋਂ ਅਸੀਂ ਆਪਣੀਆਂ ਕੁਰੀਤੀਆਂ, ਆਪਣੇ ਇਹਨਾਂ 'ਚ ਫੈਲੀਆਂ ਹੋਈਆਂ ਕੁਰੀਤੀਆਂ ਤੇ ਗੁਰਮਤਿ ਅਨੁਸਾਰ ਚੱਲਣ ਦੀ ਗੱਲ ਕਰਦੇ ਹਾਂ, ਫਿਰ ਉਹਨਾਂ ਨੂੰ ਫਿਰ ਪਤਾ ਕੀ ਦਿਖੂਗਾ ਵੀ ਤੈਨੂੰ ਵੀ ਗੁਰਮਤਿ ਅਕੋਰਡਿੰਗ ਗੱਲ ਕਰਨ ਦੀ ਹੱਕ ਨਹੀਂਗਾ, ਕਿਉਂਕਿ ਤੇਰਾ ਸਿਰ ਨਹੀਂ ਢੱਕਿਆ ਹੋਇਆ। ਯੈਸ, ਮੇਰੇ 'ਚ ਕਮੀ ਆ, ਮੇਰਾ ਸਿਰ ਨਹੀਂ ਢੱਕਿਆ ਹੋਇਆ, ਮੈਂ ਪੂਰਨ ਸਿੱਖ ਨਹੀਂ ਹੈਗੀ, ਪਰ ਮੈਂ ਉਹਨਾਂ ਜਿਹੜੇ ਆਪਣੇ ਆਪ ਨੂੰ ਪੂਰਨ ਸਿੱਖ ਹੋਣ ਦਾ ਦਿਖਾਵਾ ਕਰਦੇ ਨੇ, ਸੰਤ ਦੇ ਰੂਪ ਦੇ ਵਿੱਚ ਰਹਿੰਦੇ ਨੇ, ਪਰ ਉਹ ਕਦੇ ਗੁਰਮਤਿ ਅਨੁਸਾਰ ਚੱਲਦੇ ਨੇ, ਉਹਨਾਂ ਨਾਲੋਂ ਮੱਚ ਬੈਟਰ ਆ। ਕਿਉਂ? ਕਿਉਂਕਿ ਮੇਰੇ ਕਰਮ ਤੋਂ ਤਾਂ ਐਟਲੀਸਟ ਮੈਂ ਸਿੱਖ ਹੈਗੀ ਆ, ਨਹੀਂ ਹੈਗੀ ਪੂਰਨ। ਸੋ ਜਦੋਂ ਲੋਕ ਕਰਮ ਤੋਂ ਵੀ ਸਿੱਖ ਨਹੀਂ ਨਾ ਬਣਦੇ, ਮੈਨੂੰ ਤਕਲੀਫ ਹੁੰਦੀ ਆ। ਮੈਨੂੰ ਸਭ ਤੋਂ ਜ਼ਿਆਦਾ ਤਕਲੀਫ ਉੱਥੇ ਹੁੰਦੀ ਹੈ, ਕਿਉਂਕਿ ਸ਼ਾਇਦ ਉਸ family ਚੋਂ ਆ, ਸ਼ਾਇਦ ਮੈਂ ਗੁਰਬਾਣੀ ਪੜ੍ਹਦੀ ਆ, ਤਾਂ ਮੈਨੂੰ ਤਕਲੀਫ ਹੁੰਦੀ ਆ ਕਿ ਇਹ ਉਹ ਕਿਉਂ ਨਹੀਂ ਗੇ ਜੋ ਸਾਡੇ ਗੁਰੂ ਸਾਹਿਬ ਸਾਨੂੰ ਬਣਾ ਕੇ ਗਏ ਸੀ। ਉਹਨਾਂ ਨੇ ਸਾਨੂੰ ਇਨਸਾਨ ਬਣਾਇਆ ਸੀ, ਦਿਆਲ, ਜਿਨ੍ਹਾਂ 'ਚ ਦਿਆਲ ਆ, ਜਿਨ੍ਹਾਂ ਦੇ ਵਿੱਚ ਧਰਮ ਦੀ ਪਾਲਣਾ ਆ, ਜਿਹੜੇ ਦੂਜਿਆਂ ਦੀ ਰੱਖਿਆ ਕਰਦੇ ਆ। ਇਹ ਤਾਂ ਜ਼ੁਲਮੀ ਬਣ ਗਏ, ਉਹ ਨਹੀਂ ਬਰਦਾਸ਼ਤ ਹੈਗੇ। ਗਾਲਾਂ ਕੱਢਦੇ ਆ ਗੰਦੀਆਂ, ਔਰਤ ਦੀ ਇੱਜ਼ਤ ਨਹੀਂ ਕਰਦੇ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਹੈ ਗੁਰੂ ਸਾਹਿਬ ਆਹ ਗੱਲ ਕਹਿ ਗਏ ਤੇ ਤੁਸੀਂ ਔਰਤ ਨੂੰ ਪਟਾਕ ਪਟਾਕ ਕੇ ਥੱਲੇ ਮਾਰ ਰਹੇ ਹੋ।
ਉਹ ਤਾਂ ਪਾਠ ਨੂੰ ਵੀ ਰੱਟਦੇ ਨੇ ਅੱਜ ਕੱਲ੍ਹ ਲੋਕ। ਤੁਸੀਂ ਬਹੁਤਿਆਂ ਨੂੰ ਦੇਖਿਆ ਹੋਊਗਾ, ਉਹ ਤੇਜ਼ ਤੇਜ਼ ਪੜੂਗੇ ਪਾਠ, ਮੀਨਿੰਗ ਨਹੀਂ ਕਿਸੇ ਨੂੰ ਪਤਾ।
ਮੈਕਸੀਮਮ ਰੱਟਦੇ ਨੇ, ਤੇਜ਼ ਤੇਜ਼।
ਇਹ ਸਿੱਖ ਵਰਡ ਦਾ ਮਤਲਬ ਵੀ ਨਹੀਂ ਪਤਾ ਹੋਣਾ।
ਮੈਂ ਨਾ ਮੈਂ ਜਦੋਂ ਸੁਖਮਨੀ ਸਾਹਿਬ ਦਾ ਪਾਠ ਕਰਦੀ ਆ ਨਾ, ਮੈਨੂੰ ਲਗਭਗ 3 ਘੰਟੇ ਲੱਗ ਜਾਂਦੇ ਆ। ਲੋਕਾਂ ਦੇ ਵਾਸਤੇ ਜੀ ਘੰਟੇ 'ਚ ਖਤਮ ਕਰ ਲੈਂਦੇ ਆ। ਮੈਨੂੰ ਨਹੀਂ ਸਮਝ ਆਉਂਦੀ ਵੀ ਕਿਵੇਂ ਕਰ ਲੈਂਦੇ ਆ।
ਕੰਪੇਅਰ ਕਰੋਗੇ ਇੱਕ ਦੂਸਰੇ ਨਾਲ ਵੀ ਮੈਂ ਇੰਨੀ ਜਲਦੀ ਕਰ ਲਿਆ।
ਮੈਨੂੰ ਸਮਝ ਨਹੀਂ ਆਉਂਦੀ ਵੀ ਕਿਵੇਂ ਖਤਮ ਕਰ ਲੈਂਦੇ ਆ, ਕਿਉਂਕਿ ਮੈਂ ਉਹਨੂੰ ਬੜੇ ਆਰਾਮ ਨਾਲ ਪੜ੍ਹਦੀ ਔਰ ਮੈਨੂੰ ਬੜਾ ਆਨੰਦ ਆਉਂਦਾ ਕੱਲੀ ਕੱਲੀ ਚੀਜ਼ ਪੜ੍ਹਨ 'ਚ। ਕੱਲਾ ਕੱਲਾ ਜਦੋਂ ਪੜ੍ਹਦੇ ਆ ਨਾ, ਬੜਾ ਕੁਝ ਸਿੱਖਣ ਨੂੰ ਮਿਲਦਾ ਔਰ ਲਿਟਰਲੀ ਉਹਦੇ ਵਿੱਚੋਂ ਸੁੱਖ ਦੀ ਪ੍ਰਾਪਤੀ ਹੁੰਦੀ ਹੈ ਜੇ ਤੁਸੀਂ ਆਰਾਮ ਨਾਲ ਪੜ੍ਹਦੇ ਹੋ।
ਬਿਲਕੁਲ।
ਪਰ ਉਹਨਾਂ ਨੂੰ ਇਹ ਲੱਗਣ ਲੱਗ ਗਿਆ ਕਿ ਇਹ ਜਿਹੜਾ ਰੱਟ ਕੇ ਪੜ੍ਹਦੇ ਆ, ਇਹਦੇ ਨਾਲ ਤੁਹਾਨੂੰ ਸੁੱਖ ਮਿਲਦਾ, ਕਿਉਂਕਿ ਉਹ ਆਪਣੇ ਮਤਲਬ ਲਈ ਪੜ੍ਹ ਰਹੇ ਆ, ਇਸ ਲਈ ਕਿ ਉਹਨਾਂ ਦੀ ਇੱਕ ਧਾਰਨਾ ਬਣ ਗਈ ਆ ਕਿ ਜੇ ਮੈਂ ਇੰਨੇ ਪਾਠ ਕਰ ਲੂੰ,
ਗਿਣਤੀ ਦੇ ਨੰਬਰ ਵਿੱਚ ਪੈਂਦੇ ਆ,
ਵੀ ਇੰਨੇ ਪਾਠ ਕਰ ਲੂੰ, ਇਹਦੇ ਨਾਲ ਮੈਨੂੰ ਆਹ ਬੈਨੀਫਿਟ ਹੋ ਜਾਊਗਾ। ਬੈਨੀਫਿਟ ਉਸ ਚੀਜ਼ ਨੇ ਨਹੀਂ, ਗੁਰਬਾਣੀ ਉਹ ਆਪਾਂ ਨੂੰ ਕਿਹਾ ਨਹੀਂ ਜਾਂਦਾ ਹੈਗਾ ਕਿ ਆਪਣੇ ਉਹਦੇ ਵਿੱਚ ਵੀ ਜੇ ਤੁਹਾਨੂੰ ਕੋਈ ਹੈ ਤਾਂ ਤੁਸੀਂ ਜਿਹੜੇ ਖੋਜ ਆ, ਸ਼ਬਦ ਹੀ ਗੁਰੂ ਆ, ਤਾਂ ਤੁਸੀਂ ਸ਼ਬਦ ਦੇ ਵਿੱਚੋਂ ਲੱਭੋ ਵੀ ਤੁਹਾਡੀ ਪ੍ਰੋਬਲਮ ਦਾ ਹੱਲ ਮਿਲ ਜਾਊ। ਮੈਂ ਕੋਈ ਵੀ ਪ੍ਰੋਬਲਮ 'ਚ ਹੁੰਦੀ ਆ ਨਾ, ਮੈਂ ਲਿਟਰਲੀ ਐ ਖੋਲ ਕੇ ਤੇ ਮੈਨੂੰ ਹੱਲ ਮਿਲ ਜਾਂਦਾ ਆ। ਕੋਈ ਨਾ ਕੋਈ ਸ਼ਬਦ ਪੜ੍ਹ ਕੇ ਤੇ ਸ਼ਬਦ ਗੁਰੂ ਹੱਲ ਦੇ ਦਿੰਦਾ। ਉਹ ਚੀਜ਼ ਨਹੀਂ ਸਮਝਦੇ ਹੈਗੇ। ਗੁਰੂ ਸਾਹਿਬ ਨੇ ਸਾਨੂੰ ਜਿਹੜੇ ਨਿਤਨੇਮ ਕਰਨ ਨੂੰ ਵੀ ਕਿਹਾ ਨਾ, ਉਹ ਇਸ ਲਈ ਆ ਕਿ ਉਹ ਨਿਤਨੇਮ ਨੂੰ ਜਦੋਂ ਅਸੀਂ ਰੈਗੂਲਰ ਪੜਾਂਗੇ, ਸਾਡੇ ਦਿਮਾਗ ਖੁੱਲਣਗੇ, ਅਸੀਂ ਉਹਨਾਂ ਨੂੰ ਲਾਈਫ 'ਚ ਫੋਲੋ ਕਰਾਂਗੇ। ਬਟ ਅਸੀਂ ਉਹ ਭੁੱਲ ਗਏ। ਅਸੀਂ ਸਿਰਫ ਰਟਾ ਰਟਾਇਆ, ਰਟਾ ਰਟਾਇਆ, ਉਸ ਚੀਜ਼ ਤੇ ਆ ਗਏ, ਇੱਕ ਪ੍ਰੈਕਟਿਸ ਬਣਾ ਲਈ, ਅਪਲਾਈ ਨਹੀਂ ਕੀਤਾ। ਸੋ ਜਦ ਤੱਕ ਤੁਸੀਂ ਉਹਨੂੰ ਨੇਮ ਦੇ ਵਿੱਚ ਨਹੀਂ ਲੈ ਕੇ ਆਉਂਗੇ, ਨਿਤਨੇਮ ਤਾਂ ਹੀ ਬਣਾਇਆ ਸੀਗਾ ਨਾ।
ਜ਼ਿੰਦਗੀ ਜੀਣ ਦਾ ਤੁਹਾਨੂੰ ਢੰਗ ਉੱਥੋਂ ਹੀ ਸਿੱਖ ਲੈਣਾ ਤੁਸੀਂ।
ਜ਼ਿੰਦਗੀ ਜੀਣ ਦਾ ਬਿਲਕੁਲ। ਸਿੱਖ ਸਿੱਖਣ ਵਾਲਾ ਹਰ ਰੋਜ਼ ਸਿੱਖ ਰਿਹਾ ਆ। ਜਿਵੇਂ ਅਸੀਂ ਐਡਵੋਕੇਟ ਆ ਹਨਾ, ਸਾਨੂੰ ਅਸੀਂ ਕਹਿੰਦੇ ਕਿ ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਆਹ ਕਰਦੇ ਹਾਂ, ਅਸੀਂ ਪ੍ਰੈਕਟਿਸ ਕਰਦੇ ਹਾਂ। ਕਾਹਦੀ? ਅਸੀਂ ਲਾਅ ਦੀ ਪ੍ਰੈਕਟਿਸ ਕਰਦੇ ਹਾਂ ਔਰ practice make person perfect. Day by day ਅਸੀਂ ਸਿੱਖੀ ਜਾਂਦੇ ਹਾਂ, ਸਿੱਖੀ ਜਾਂਦੇ ਹਾਂ। ਉਸੇ ਤਰ੍ਹਾਂ ਸਿੱਖੀ ਆ ਵੀ ਰੋਜ਼ ਅਸੀਂ ਨਵੀਂ ਚੀਜ਼ ਸਿੱਖਦੇ ਹਾਂ। ਗੁਰਬਾਣੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹੋ ਜਿਹਾ ਖਜ਼ਾਨਾ ਆ ਜਿਹੜਾ ਮੈਂ ਤਾਂ ਨਹੀਂ ਕਹਿੰਦੀ ਵੀ ਬੰਦਾ ਪੂਰੀ ਜ਼ਿੰਦਗੀ ਦੇ ਵਿੱਚ ਵੀ ਸਿੱਖ ਸਕਦਾ।
ਬਿਲਕੁਲ।
ਅਸੀਂ ਰੋਜ਼ ਸਿੱਖਾਂਗੇ। ਸੋ ਮੈਨੂੰ ਸੋਸਾਇਟੀ ਦੀ ਆਹੀ ਚੀਜ਼ ਤਕਲੀਫ ਦਿੰਦੀ ਆ ਜਿਹੜੀ ਪੰਜਾਬ ਦੀ ਆ ਕਿ ਸਿੱਖ ਕਦੇ ਵੀ ਕਰੂਅਲ ਨਹੀਂ ਹੋ ਸਕਦਾ। ਪਰ ਅੱਜ ਸਿੱਖ ਨੂੰ ਸਿਰਫ ਇੱਕ ਵਾਇਲੈਂਟ ਦੇ ਰੂਪ ਦੇ ਵਿੱਚ ਦਿਖਾਇਆ ਜਾਂਦਾ, ਜਸਟ ਐਜ਼ ਅ ਵਾਰੀਅਰ। ਸੰਤ ਸਿਪਾਹੀ ਆ, ਉਹ ਸੰਤ ਵੀ ਆ ਤੇ ਸਿਪਾਹੀ ਵੀ ਆ, ਪਰ ਕੱਲਾ ਸਿਪਾਹੀ ਰਹਿ ਗਿਆ।
ਵੀ ਉਹੀ ਇਹ ਨਹੀਂ ਦੇਖਦੇ ਕਿੱਥੇ ਕਿਸ ਦੀ ਲੋੜ ਆ, ਸਿਚੁਏਸ਼ਨ ਦੇ ਹਿਸਾਬ ਨਾਲ ਉਵੇਂ ਐਕਟ ਕਰਨਾ ਆ ਤੁਸੀਂ ਸੋਚ ਵਿਚਾਰ ਕੇ।
ਸਾਨੂੰ ਤਾਂ ਹਰੇਕ ਚੀਜ਼ 'ਚ ਵਿਚਾਰ ਕਿਹਾ। ਗੁਰੂ ਨਾਨਕ ਦੇਵ ਜੀ ਨੇ ਜਿੱਥੇ ਗਏ ਵਿਚਾਰ ਕੀਤਾ। ਗੁਰੂ ਨਾਨਕ ਦੇਵ ਜੀ ਕਿਤੇ ਵੀ ਗਏ, ਚਾਹੇ ਉਹਨਾਂ ਨੇ ਕਾਬਾ ਕਹਿੰਦੇ ਘੁਮਾਤਾ ਹਨਾ, ਉਹ ਅਸਲ ਦੇ ਵਿੱਚ ਤਾਂ ਕਾਜੀ ਦਾ ਦਿਮਾਗ ਹੀ ਘੁਮਾਇਆ।
ਉਹ ਵਿਚਾਰ ਚਰਚਾ ਕੀਤੀ, ਚਾਹੇ ਉਹ ਫਿਰ ਜਾ ਕੇ ਉਹ ਹਰਿਦੁਆਰ ਦੇ ਵਿੱਚ ਪਾਣੀ ਦੇਣ ਵਾਲਾ ਕਿੱਸਾ ਹੋਵੇ, ਠੀਕ ਹੈ, ਚਾਹੇ ਫਿਰ ਉਹ ਖੂਨ ਕੱਢਣ ਵਾਲਾ ਕਿੱਸਾ ਹੋਵੇ ਵੀ ਦੇਖ ਤੇਰੀ ਰੋਟੀ ਦੇ ਵਿੱਚ ਲੋਕਾਂ ਦਾ ਖੂਨ ਆ। ਹਰੇਕ ਨਾਲ ਡਾਇਲੈਕਟਿਵ ਮੈਥਡ ਯੂਜ਼ ਕੀਤਾ, ਵਿਚਾਰ ਚਰਚਾ ਕੀਤੀ। ਪਰ ਅੱਜ ਵਿਚਾਰ ਚਰਚਾ ਤੇ ਪਾਬੰਦੀ ਆ। ਮੈਂ ਨਾ ਕਈ ਵਾਰ ਸੋਚਦੀ ਹੁੰਦੀ ਆ, ਮੇਰੇ ਤੇ ਲੋਕ ਔਖੇ ਵੀ ਹੋ ਜਾਣਗੇ, ਕਿ ਜੇ ਅੱਜ ਦੇ ਟਾਈਮ ਦੇ ਵਿੱਚ ਬਾਬਾ ਜੀ ਆਏ ਹੁੰਦੇ ਨਾ, ਤਾਂ ਫਿਰ ਉਹਨਾਂ ਨੇ ਉਹਨਾਂ 295 ਲਾ ਬੜੇ ਕੇਸ ਚਲਾਉਣੇ ਸੀਗੇ, ਕਿਉਂਕਿ ਗੁਰੂ ਸਾਹਿਬ ਨੇ ਤਾਂ ਹਰੇਕ ਦੀ ਕਮੀ ਦਾ ਵਿਰੋਧ ਕਰਨਾ ਸੀਗਾ। ਤੇ ਜਿੱਥੇ ਕਮੀ ਆ ਉਹਦਾ ਵਿਰੋਧ ਕਰਨਾ ਤਾਂ ਸਾਨੂੰ ਸਾਡੇ ਪਹਿਲੇ ਗੁਰੂ ਨੇ ਸਿਖਾਇਆ ਆ।
ਸਹੀ ਕਿਹਾ।
ਔਰ ਵਿਰੋਧ ਹੀ ਨਹੀਂ ਯਾਰ, ਜੇ ਮੈਂ ਵੀ ਗਲਤ ਆ, ਮੈਂ ਅੱਜ ਉਹ ਚੀਜ਼ ਦਾ ਚੱਕਿਆ ਤੇ ਮੈਨੂੰ ਆਨਸਰ ਦਿਓ। ਹੋ ਸਕਦਾ ਕਿ ਤੁਹਾਡੀ ਗੱਲ ਦੇ ਨਾਲ ਮੈਂ ਸਹਿਮਤ ਹੋ ਜਾਵਾਂ, ਪਰ ਜੇ ਤੁਸੀਂ ਮੈਨੂੰ ਬੋਲਣ ਦਾ ਮੌਕਾ ਹੀ ਨਹੀਂ ਦਿਓਗੇ, ਤੁਸੀਂ ਮੇਰੀ ਗੱਲ ਹੀ ਨਹੀਂ ਸੁਣੋਗੇ, ਤਾਂ ਮੈਂ ਜੇ ਗਲਤ ਆ ਤਾਂ ਮੈਂ ਸਹੀ ਕਿਵੇਂ ਹੋਊਂਗੀ?
ਬਿਲਕੁਲ ਉਹੀ, ਲੋਕਾਂ ਦੀ ਈਗੋ ਬਹੁਤ ਜਲਦੀ ਅੱਗੇ ਆਉਂਦੀ ਆ। ਆਪਣੀ ਗਲਤੀ ਕਦੇ ਵੀ ਕੋਈ, ਚਲੋ ਸਾਨੂੰ ਨਹੀਂ ਪਤਾ ਲੱਗਿਆ ਕਿ ਸਾਡੀ ਗਲਤੀ, ਪਰ ਜੇ ਕੋਈ ਸਮਝਾਉਂਦਾ ਸੀ ਉਹ ਵੀ ਸੁਣ ਕੇ ਰਾਜ਼ੀ ਨਹੀਂ।
ਮੈਂ ਨਾ ਜਿਵੇਂ ਮੇਰੇ ਤੇ 295 ਦਾ ਕੇਸ ਲੱਗਿਆ ਸੀਗਾ, ਤਾਂ ਮੈਂ ਗੱਲ ਕੋਈ ਹੋਰ ਕਰ ਰਹੀ ਸੀ, ਕੀਤੀ ਕੁਝ ਹੋਰ। ਜੋ ਮੇਰੇ ਨਾਲ ਬੈਠ ਕੇ ਗੱਲ ਕਰਦੇ ਵੀ ਇਹਨਾਂ ਚੀਜ਼ਾਂ ਨਾਲ ਇਦਾਂ, ਉਹ ਅੱਜ ਮੈਨੂੰ ਰਿਅਲਾਈਜ਼ ਆ ਕਿ ਮੈਨੂੰ ਪਤਾ ਮੇਰੇ ਤੇ ਉਹ 295 ਨਹੀਂ ਬਣਦੀ, ਪਰ ਮੈਂ ਇਸ ਚੀਜ਼ ਦਾ ਅਹਿਸਾਸ ਜ਼ਰੂਰ ਕਰਦੀ ਆ ਕਿ ਜਿਨ੍ਹਾਂ ਦੇ ਲਈ ਕੋਈ ਭਗਵਾਨ ਆ ਨਾ, ਤੇ ਜਦੋਂ ਉਹਨਾਂ ਦੇ ਭਗਵਾਨ ਦੀ ਚਾਹੇ ਮੈਂ ਕੰਪੈਰੀਟਿਵ ਸਟੋਰੀ ਸੁਣਾਤੀ, ਉਹ ਸੱਚੀ ਆ ਜਾਂ ਝੂਠੀ ਆ ਜਾਂ ਜੋ ਵੀ ਆ, ਵਟਐਵਰ, ਉਹ ਕਿਸੇ ਦੇ ਇਮੋਸ਼ਨ ਹਰਟ ਕਰ ਸਕਦੀ ਆ, ਤਾਂ ਮੈਂ ਅੱਗੇ ਤੋਂ ਉਹਨਾਂ ਚੀਜ਼ਾਂ ਦਾ ਧਿਆਨ ਰੱਖੂੰਗੀ। ਪਰ ਜਿਹੜੀਆਂ ਚੀਜ਼ਾਂ ਗੱਲਬਾਤ ਨਾਲ ਹੋ ਸਕਦੀਆਂ ਨੇ, ਜਿਵੇਂ ਯੋਗਾ ਵਾਲੀ ਕੁੜੀ ਸੀਗੀ, ਗੁਰੂ ਘਰ ਦੇ ਵਿੱਚ ਆ ਕੇ ਯੋਗਾ ਕਰਨ ਲੱਗੀ, ਹੋ ਸਕਦਾ ਉਹਨੂੰ ਪਤਾ ਹੀ ਨਾ ਹੋਵੇ ਵੀ ਐਂ ਕਰਨਾ ਆ। ਅਸੀਂ ਹਰੇਕ ਚੀਜ਼ ਨੂੰ ਪਤਾ ਨਹੀਂ ਕਿੱਥੇ ਮਿਲਾ ਦਿੰਦੇ ਆ। ਬੈਠੋ, ਉਹਨੂੰ ਅਕਾਲ ਤਖਤ ਸਾਹਿਬ ਲੈ ਕੇ ਜਾਓ, ਉਹਨੂੰ ਬੈਠੋ, ਉਹਨੂੰ ਸਮਝਾਓ ਵੀ ਬੀਬੀ ਤੂੰ ਆਹ ਗਲਤੀ ਕੀਤੀ ਆ, ਪਿਆਰ ਨਾਲ, ਨਾ ਕਿ ਬਰਛਾ ਚੱਕ ਲਓ। ਸਾਡੇ ਗੁਰਦੁਆਰਿਆਂ 'ਚ ਜਾ ਕੇ ਦੇਖਿਆ ਤੁਸੀਂ, ਮਾੜੀ ਜਿਹੀ ਕਿਤੇ ਸਿਰ ਤੋਂ ਚੁੰਨੀ ਵੀ ਲਹਿ ਗਈ, ਬਾਬਾ ਬਰਛਾ ਲੈ ਕੇ ਆ ਜਾਂਦਾ ਸਿਰ ਢੱਕ।
ਲੋਕ ਇਸ ਨੂੰ ਵੀ ਜਸਟੀਫਾਈ ਕਰਦੇ
ਗਲਤੀ ਹੋ ਗਈ ਯਾਰ, ਪਿਆਰ ਨਾਲ ਸਮਝਾਓ ਤੁਸੀਂ। ਪਿਆਰ ਸਿਖਾਇਆ ਗੁਰੂ ਸਾਹਿਬ ਨੇ।
ਬਿਲਕੁਲ ਉਹੀ, ਜੇ ਤੁਸੀਂ ਉਹਨੂੰ ਪਿਆਰ ਨਾਲ ਕਹਿ ਦੋਗੇ ਕਿ ਸਿਰ ਢੱਕ ਲਓ, ਹੈਨਾ, ਤੇ ਕੀ ਉਹ ਨਹੀਂ ਢਕੂਗਾ ਸਿਰ?
ਯੋਗਾ ਵਾਲੀ ਜਦੋਂ ਯੋਗਾ ਕਰ ਰਹੀ ਸੀ ਉਦੋਂ ਕਿਉਂ ਨਹੀਂ ਕਿਸੇ ਨੇ ਜਾ ਕੇ ਉਹਨੂੰ ਰੋਕਿਆ ਵੀ ਬੇਟਾ ਇਹ ਗਲਤ ਆ?
ਬਿਲਕੁਲ।
ਬਾਅਦ ਵਿੱਚ ਤੁਸੀਂ ਲੱਭਦੇ ਫਿਰਦੇ ਹੋ ਜਦੋਂ ਵੀਡੀਓ ਵਾਇਰਲ ਹੋ ਜਾਂਦੀ ਆ। ਕਿਉਂ ਨਹੀਂ ਰੋਕਿਆ ਗਿਆ? ਕਿਉਂ ਨਹੀਂ ਉਹਨੂੰ ਉਦੋਂ ਹੀ ਫੜ ਕੇ ਅਕਾਲ ਤਖਤ ਸਾਹਿਬ ਲੈ ਕੇ ਗਏ, ਉਹਨੂੰ ਉੱਥੇ ਉਹਦੀ ਸਜ਼ਾ ਲੱਗਦੀ? ਪਰਚੇ ਯਾਰ, ਹੁਣ ਧਾਰਮਿਕ ਮਾਮਲਿਆਂ ਦੇ ਫੈਸਲੇ ਵੀ ਪਰਚੇ ਕਰਨਗੇ। ਧਾਰਮਿਕ ਮਾਮਲਿਆਂ ਦੇ ਫੈਸਲੇ ਵੀ ਕੀ ਹੁਣ ਅਦਾਲਤਾਂ ਕਰਨਗੀਆਂ?
ਮੇਰੀ ਸੋਚ ਆ, ਤੇ ਜੇ ਮੈਂ ਕਿਸੇ ਨੂੰ ਗਲਤ ਲੱਗਦੀ ਹਾਂ, ਮੇਰੇ ਨਾਲ ਬੈਠ ਕੇ ਵਿਚਾਰ ਚਰਚਾ ਕਰ ਲਓ।
ਬਿਲਕੁਲ ਗੱਲ ਕੀਤੀ ਜਾ ਸਕਦੀ ਆ।
ਕੀ ਪਤਾ ਮੈਂ ਤੁਹਾਡੇ ਨਾਲ ਸਹਿਮਤ ਹੋ ਜਾ।
ਬਿਲਕੁਲ ਗਲਤ ਹੋ ਸਕਦੇ ਅਸੀਂ ਵੀ।
ਹਾਂ, ਬਿਲਕੁਲ ਹੋ ਸਕਦੀ ਹਾਂ। ਹੋ ਸਕਦਾ ਅੱਜ ਜਿਹੜੀ ਮੇਰੀ ਸੋਚ ਆ, ਕਿਸੇ ਦੇ ਨਾਲ ਵਿਚਾਰ ਚਰਚਾ ਕਰਕੇ ਮੇਰੀ ਬਦਲ ਜੇ, ਕਿਉਂਕਿ ਕਹਿੰਦੇ ਆ ਕਿ ਪਹਿਲਾਂ ਵਾਦ ਪੈਦਾ ਹੁੰਦਾ, ਫਿਰ ਉਹਦਾ ਵਿਵਾਦ ਹੁੰਦਾ ਆ ਤੇ ਉਹ ਚੋਂ ਸੰਵਾਦ ਨਿਕਲਦਾ ਆ। ਅਸੀਂ ਗੱਲ ਕਰਾਂਗੇ ਤਾਂ ਹੀ ਸੋਲੂਸ਼ਨ ਨਿਕਲੂਗਾ।